ਹੁਣ ਕੀ ਕਿਹਾ ਜਾਂਦਾ ਹੈ ਕਿ ਜਿਹੜਾ ਇਨਸਾਨ ਕ੍ਰੋਧ ਕਰਦਾ ਹੈ, ਗਾਲੀ ਦਿੰਦਾ ਹੈ ਔਰ ਨਿੰਦਿਆ ਕਰਦਾ ਹੈ, ਕਹਿੰਦੇ ਉਹਦੇ ਜੀਵਨ ਚੋਂ ਲਕਸ਼ਮੀ ਔਰ ਕੀਰਤੀ ਦਾ ਨਾਸ਼ ਹੋ ਜਾਂਦਾ ਹੈ। ਨਾਸ਼ ਦਾ ਮਤਲਬ ਹੈ ਕਿ ਗਾਲੀ ਦੇਣ ਵਾਲਾ, ਕ੍ਰੋਧ ਕਰਨ ਵਾਲਾ, ਨਿੰਦਿਆ ਕਰਨ ਵਾਲਾ ਇਨਸਾਨ, ਉਹਦੇ ਜੀਵਨ 'ਚ ਧਨ ਨਹੀਂ ਠਹਿਰਦਾ, ਉਹਦੇ ਜੀਵਨ 'ਚ ਜਸ਼ ਨਹੀਂ ਠਹਿਰਦਾ। ਅਗਰ ਇਨਸਾਨ ਚਾਹੁੰਦਾ ਕਿ ਲੋਕ ਮੈਨੂੰ ਜਾਣਨ, ਮੇਰੀ ਜਾਣ ਪਹਿਚਾਣ ਚਾਰੋਂ ਪਾਸੇ ਹੋਵੇ, ਮੇਰਾ ਨਾਮ ਮਸ਼ਹੂਰ ਹੋਵੇ, ਤਾਂ ਕਹਿੰਦੇ ਮਸ਼ਹੂਰੀ ਉਹਨਾਂ ਦੀ ਹੁੰਦੀ ਹੈ, ਨਾਮ ਉਹਨਾਂ ਦਾ ਉੱਚਾ ਹੁੰਦਾ ਹੈ, ਯਸ਼ ਉਹਨਾਂ ਦਾ ਦੁਨੀਆ ਤੇ ਫੈਲਦਾ ਹੈ, ਜਿਹੜੇ ਕ੍ਰੋਧ, ਨਿੰਦਾ, ਗਾਲੀ ਤੋਂ ਬਚ ਕੇ ਜਿਹੜੇ ਅੱਛਾ ਕਰਮ ਕਰਦੇ ਹੈ। ਤਾਂ ਹੀ ਤਾਂ ਤੇ ਸ਼੍ਰੀ ਕ੍ਰਿਸ਼ਨ ਦੀ ਇੱਕ ਲਾਈਨ ਦੱਸਾਂਗੇ, ਦਿਲ ਤੇ ਲਿਖ ਲਿਓ, ਜਰਾ ਗੌਰ ਕਰਨਾ, ਤਿਆਰ ਹੋ? ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ मेहनत के बिना धन, मेहनत के बिना धन, साहस के बिना जीत यानी विजय, मेहनत के बिना धन, साहस के बिना विजय, ज्ञान के बिना मुक्ति और दान के बिना यश कभी प्राप्त नहीं होता। ਇਹ ਗੱਲ ਯਾਦ ਰੱਖਣਾ ਕਿ ਅਗਰ ਬੰਦਾ ਚਾਹੁੰਦਾ ਨਾ ਕਿ ਮੈਨੂੰ ਧਨ ਮਿਲੇ, ਮੈਨੂੰ ਹਰ ਜਗ੍ਹਾ ਜਿੱਤ ਹੋਵੇ ਔਰ ਮੈਂ ਸਾਰੇ ਬੰਧਨਾਂ ਤੋਂ ਮੁਕਤ ਹੋ ਜਾਵਾਂ ਔਰ ਚਾਰੋਂ ਪਾਸੇ ਮੇਰੀ ਜੈ ਜੈਕਾਰ ਹੋਵੇ, ਤਾਂ ਫਿਰ ਉਹ ਕਹਿੰਦੇ ਇਹ ਗੁਣਾਂ ਨੂੰ ਦੇਖ, ਇਹ ਚਾਰ ਗੁਣ ਆਪਣੇ ਅੰਦਰ ਲਿਆ ਤਾਂ ਫਿਰ ਤੇਰੇ ਜੀਵਨ 'ਚ ਸਭ ਕੁਝ ਆ ਜਾਏਗਾ। ਉਹ ਚਾਰ ਗੁਣ ਕਿਹੜੇ ਕਿਹੜੇ ਦੱਸੇ ਉਹਨਾਂ ਨੇ? ਕਿ ਮਿਹਨਤ ਕੇ ਬਿਨਾ ਧਨ। ਕਹਿੰਦੇ ਇਹ ਧਨ ਜੀਵਨ ਚਾਹੀਦਾ ਤਾਂ ਮਿਹਨਤ ਕਰਨੀ। ਜਿਹੜਾ ਮਿਹਨਤ ਤੋਂ ਦੌੜਦਾ ਹੈ, ਮੈਂ ਮਿਹਨਤ ਨਹੀਂ ਕਰ ਸਕਦਾ, ਆਲਸ ਕਰਦਾ ਹੈ, ਬਹਾਨੇਬਾਜ਼ੀ ਕਰਦਾ ਹੈ, ਉਹਦੇ ਜੀਵਨ 'ਚ ਲਕਸ਼ਮੀ ਕਦੀ, ਧਨ ਕਦੀ। ਕਦੀ ਗੌਰ ਕੀਤਾ ਤੁਸੀਂ ਕਿ ਜਦੋਂ ਸਾਗਰ ਮੰਥਨ ਹੋ ਰਿਹਾ ਸੀ ਤਾਂ ਸਾਗਰ ਮੰਥਨ ਵਿੱਚੋਂ ਲਕਸ਼ਮੀ ਵੀ ਨਿਕਲੀ ਸੀ? ਪੜ੍ਹਿਆ ਕਿ ਨਹੀਂ ਤੁਸੀਂ? ਥੋੜਾ ਜਿਹਾ ਪੜ੍ਹਿਆ ਹੋਵੇਗਾ ਕਥਾ ਨੂੰ ਤੁਸੀਂ ਕਿ ਜਦੋਂ ਦਾਨਵ ਔਰ ਦੇਵਤਾ ਮਿਲ ਕੇ, ਰਾਖਸ਼ ਔਰ ਦੇਵਤਾ ਮਿਲ ਕੇ ਸਾਗਰ ਮੰਥਨ ਕਰ ਰਹੇ ਆ ਅੰਮ੍ਰਿਤ ਦੀ ਪ੍ਰਾਪਤੀ ਦੀ ਖਾਤਰ, ਤਾਂ ਕਿੰਨੇ ਰਤਨ ਨਿਕਲੇ? 14 ਰਤਨ ਦੱਸਿਆ ਜਾਂਦਾ ਨਿਕਲੇ। ਤਾਂ ਸ਼ਾਇਦ ਉਹ ਚ ਅੱਠਵਾਂ ਰਤਨ ਲਕਸ਼ਮੀ ਸੀ। ਜਦੋਂ ਲਕਸ਼ਮੀ ਨਿਕਲੀ ਤਾਂ ਉਦੋਂ ਉਹਨਾਂ ਦੀ ਸੁੰਦਰਤਾ ਦੇਖ ਕੇ, ਲਕਸ਼ਮੀ ਉਹ ਦੇਖ ਕੇ ਕਿ ਜਿਨ੍ਹਾਂ ਦੇ ਜੀਵਨ 'ਚ ਲਕਸ਼ਮੀ ਆ ਗਈ ਨਾ, ਫਿਰ ਤੁਹਾਨੂੰ ਕਮੀ ਕੋਈ ਨਹੀਂ ਰਹਿਣੀ। ਕਹਿੰਦੇ ਸਾਰੇ ਉਹਨਾਂ ਨੂੰ ਆਪਣਾ ਬਣਾਉਣ ਵਾਸਤੇ ਦੌੜੇ। ਦੇਵਤਾ ਕਹਿੰਦੇ ਲਕਸ਼ਮੀ ਸਾਨੂੰ ਮਿਲ ਜਾਵੇ, ਤਾਂ ਦਾਨਵ ਕਹਿੰਦੇ ਲਕਸ਼ਮੀ ਸਾਨੂੰ ਮਿਲ ਜਾਵੇ। ਉਹ ਕਹਿੰਦੇ ਸਾਨੂੰ ਵਰ ਚੁਣੇ, ਸਾਨੂੰ ਵਰ ਚੁਣੇ। ਪਰ ਫਿਰ ਬ੍ਰਹਮਾ ਨੇ ਕਿਹਾ, ਇਹ ਚੁਣਾਵ ਤੁਹਾਡਾ ਨਹੀਂ ਹੈ, ਚੁਣਾਵ ਲਕਸ਼ਮੀ ਕਰੇਗੀ ਕਿ ਇਹਨਾਂ ਕਿਹਦੇ ਗਲ 'ਚ ਵਰਮਾਲਾ, ਕਿਉਂਕਿ ਚੁਣਾਵ ਉਹਦਾ ਹੈ। ਹੁਣ ਫਿਰ ਕਹਿੰਦੇ ਜਦੋਂ ਬ੍ਰਹਮਾ ਜੀ ਨੇ ਵਚਨ ਕੀਤੇ ਤਾਂ ਸਾਰੇ ਸ਼ਾਂਤ ਹੋ ਕੇ ਖੜ ਗਏ ਕਿ ਲਕਸ਼ਮੀ ਕਿਹਦੇ ਗਲ 'ਚ ਵਰਮਾਲਾ ਪਾਏਗੀ। ਤਾਂ ਲਕਸ਼ਮੀ ਨੇ ਦੇਖਿਆ, ਸਾਰੇ ਪਾਸੇ ਦੇਖਿਆ, ਸਾਰੇ ਦੇਵਤਾ ਉਹਨੂੰ ਪਾਉਣ ਵਾਸਤੇ ਲਲਚਾ ਰਹੇ ਸੀ, ਮੈਨੂੰ ਮਿਲੇ, ਮੈਨੂੰ। ਦਾਨਵ ਵੀ ਲਲਚਾ ਰਹੇ ਸੀ ਪਾਉਣ ਨੂੰ। ਪਰ ਲਕਸ਼ਮੀ ਨੇ ਸਾਰੇ ਪਾਸੇ ਦੇਖਣ ਤੋਂ ਬਾਅਦ ਨਾ ਦੇਖਿਆ, ਧਿਆਨ ਕਿੱਥੇ ਗਿਆ ਕਿ ਉਹ ਪਰਬਤ, ਜਿਹੜਾ ਪਰਬਤ ਸੀ ਜਿਹਦੇ ਨਾਲ ਸਮੁੰਦਰ ਨੂੰ ਮੰਥਨ ਕੀਤਾ ਜਾ ਰਿਹਾ ਸੀ ਔਰ ਸ਼ੇਸ਼ਨਾਗ ਦਾ ਲਪੇਟਾ ਸੀ, ਸਮਝਦੇ ਹੋ ਕਿ ਨਹੀਂ? ਫੋਟੋ ਦੇਖੀ ਹੋਏਗੀ ਤੁਸੀਂ, ਸ਼ੇਸ਼ਨਾਗ ਨੂੰ ਲਪੇਟਿਆ ਹੋਇਆ ਹੈ, ਪੂਛ ਤੋਂ ਦੇਵਤਾ ਫੜਿਆ ਤਾਂ ਸ੍ਰੀ ਵਾਲੇ ਪਾਸੇ ਦਾਨਵ ਫੜਿਆ, ਸਮੇਰੂ ਪਰਬਤ। ਤਾਂ ਉਹ ਪਰਬਤ ਠਹਿਰਿਆ ਕਿੱਥੇ ਹੈ? ਕੂਰਮ ਅਵਤਾਰ, ਸ਼੍ਰੀ ਵਿਸ਼ਨੂੰ ਦਾ ਅਵਤਾਰ ਕੂਰਮ ਅਵਤਾਰ, ਕਛੂਏ ਦਾ ਅਵਤਾਰ। ਕਿਉਂਕਿ ਕਛੂਏ ਦੀ ਖਾਲ ਜਿਹੜੀ ਹੁੰਦੀ ਹੈ ਉੱਪਰ ਕਠੋਰ ਹੁੰਦੀ ਹੈ, ਉਹਦੇ ਉੱਤੇ ਉਹ ਪਰਬਤ ਐਦਾਂ ਉਲਟਾ ਖੜਾ ਕੀਤਾ ਗਿਆ, ਜਿੱਦਾਂ ਮਧਾਣੀ ਹੁੰਦੀ ਨਾ। ਕਹਿੰਦੇ ਪਰਬਤ ਦਾ ਤਿੱਖਾ ਪਾਸਾ ਵਿਸ਼ਨੂੰ ਕਛੂਆ ਬਣ ਕੇ ਇੱਥੇ ਉਹਨਾਂ ਦੀ ਪਿੱਠ ਤੇ ਹੈ ਔਰ ਇਹ ਰਿੜਕ ਰਹੇ ਆ ਉਹਨੂੰ। ਫਿਰ ਸਾਗਰ ਮੰਥਨ ਹੋ ਰਿਹਾ ਹੈ। ਲਕਸ਼ਮੀ ਦੀ ਨਜ਼ਰ ਗਈ ਕੂਰਮ ਤੇ। ਕਹਿੰਦੇ ਕਮਾਲ ਦੀ ਗੱਲ, ਸਾਰੇ ਮੇਰੇ ਪਿੱਛੇ ਦੌੜ ਰਹੇ ਆ, ਲਲਚਾ ਰਹੇ ਮੈਨੂੰ ਪਾਣ ਨੂੰ, ਇਹ ਕੋਈ ਹੈ ਜਿਹੜਾ ਮਿਹਨਤ ਕਰ ਰਿਹਾ ਵਿਚਾਰਾ। ਯਾਨੀ ਉਹ ਮਿਹਨਤ ਕਰ ਰਿਹਾ ਹੈ, ਉਹ ਨਹੀਂ ਟਸ ਤੋਂ ਮਸ ਹੋਇਆ, ਉਹ ਮਿਹਨਤ 'ਚ ਲੱਗਾ ਹੋਇਆ ਹੈ। ਤਾਂ ਉਸ ਲਈ ਲਕਸ਼ਮੀ ਨੇ ਕਿਹਾ ਕਿ ਜਿਹੜੇ ਮੇਰੇ ਮਗਰ ਦੌੜਨਗੇ ਉਹਨਾਂ ਨੂੰ ਨਹੀਂ ਮਿਲੂਗੀ, ਜਿਹੜੇ ਉਸ ਤਰ੍ਹਾਂ ਮਿਹਨਤ ਕਰਨਗੇ, ਮੇਰੇ ਪਿੱਛੇ ਨਹੀਂ ਦੌੜਨਗੇ, ਮਿਹਨਤ ਕਰਨਗੇ, ਮੈਂ ਆਪ ਚੱਲ ਕੇ ਉਹਨਾਂ ਕੋਲ ਜਾਊਂਗੀ। ਕਹਿੰਦੇ ਜਾ ਕੇ ਉਹਦੇ ਗਲ 'ਚ ਵਰਮਾਲਾ ਪਾ ਦਿੱਤੀ। ਇਸ ਲਈ ਕਿਹਾ ਜਾਂਦਾ ਹੈ, ਪੈਸੇ ਮਗਰ ਨਾ ਦੌੜੋ, ਗੁਣ ਆਪਣੇ ਅੰਦਰ ਵਧਾਓ, ਮਿਹਨਤ ਕਰੋ, ਪੈਸਾ ਤਾਂ ਖੁਦ ਚੱਲ ਕੇ। ਜੇ ਤੁਹਾਡੇ ਅੰਦਰ ਅੱਛਾ ਗੁਣ ਹੈ ਨਾ, ਚਾਹੇ ਸੰਗੀਤ ਦਾ ਗੁਣ ਹੈ, ਅਸੀਂ ਕਹਾਂਗੇ ਕਿ ਅੱਜ ਬੱਚਿਆਂ ਨੂੰ ਇਹ ਨਾ ਸਿਖਾਓ ਪੈਸਾ ਕਮਾਉਣਾ, ਬੱਚਿਆਂ ਨੂੰ ਦੱਸੋ ਆਪਣੇ ਆਪ ਦੇ ਅੰਦਰ ਗੁਣ ਪੈਦਾ ਕਰੋ। ਜੇ ਤੁਹਾਡੇ ਅੰਦਰ ਗਾਣ ਦੀ ਕਲਾ ਹੈ ਤਾਂ ਗਾਣਾ ਸਿੱਖੋ, ਵਜਾਉਣ ਦੀ ਕਲਾ ਸੰਗੀਤ ਵਜਾਉਣਾ ਸਿੱਖੋ, ਕੋਈ ਅੱਛਾ ਖਾਣਾ ਬਣਾਉਣ ਦੀ ਕਲਾ, ਅੱਛੇ ਅੱਛੇ ਕੁੱਕ ਬਣੋ, ਸ਼ੈਫ ਬਣੋ ਅੱਛੇ। ਯਾਨੀ ਜੋ ਤੁਹਾਡੇ ਅੰਦਰ ਕੁਆਲਿਟੀ, ਉਹ ਗੁਣਾਂ ਨੂੰ ਵਧਾਓ। ਤੁਹਾਡੇ ਗੁਣਾਂ ਨੂੰ ਦੇਖ ਕੇ ਚੀਜ਼ਾਂ ਤਾਂ ਤੁਹਾਡੇ ਮਗਰ ਆਣਗੀਆਂ ਕਿ ਨਹੀਂ? ਪਰ ਅੱਜ ਬੰਦਾ ਗੁਣਾਂ ਨੂੰ ਅਣਦੇਖਾ ਕਰਕੇ ਬਸ ਪੈਸਾ ਜ਼ਰੂਰੀ ਹੈ, ਪੈਸਾ ਕਮਾ ਤੂੰ, ਚਾਹੇ ਦਿਹਾੜੀ ਲਾ। ਉਹ ਦਿਹਾੜੀ ਛੱਡ, ਆਪਣੇ ਆਪ ਤੇ ਮਿਹਨਤ ਕਰ। ਇੱਕ ਦਿਨ ਤੇਰਾ ਗੁਣ ਬਾਹਰ ਆ ਗਿਆ ਨਾ, ਤੂੰ ਕੋਈ ਅੱਛਾ ਆਰਟਿਸਟ ਬਣ ਗਿਆ, ਅੱਛਾ ਪੇਂਟਰ ਬਣ ਗਿਆ। ਯਾਦ ਰੱਖੋ, ਚਾਹੇ ਕੋਈ ਅੱਛਾ ਕਵੀ ਹੈ ਨਾ, ਅੱਜ ਕਈ ਕਵੀ ਹੈ ਜਿਹੜੇ ਆਪਣੀ ਕਵਿਤਾ ਨੂੰ ਪੇਸ਼ ਕਰਨ ਵਾਸਤੇ ਲੱਖਾਂ ਰੁਪਇਆ ਲੈਂਦੇ ਹੈ। ਅੱਜ ਕਈ ਬਾਂਸਰੀ ਵਜਾਉਣ ਵਾਲੇ ਹੈ, ਕਈ ਸਿਤਾਰ ਵਜਾਉਣ ਵਾਲੇ ਹੈ, ਜਿਨ੍ਹਾਂ ਦੇ ਇੱਕ ਸ਼ੋਅ ਕਰਨਾ ਹੋਵੇ ਤਾਂ ਲੱਖਾਂ ਰੁਪਇਆ। ਔਰ ਅੱਜ ਪਿਕਾਸੋ ਵਰਗੇ ਪੇਂਟਰ ਹੈ ਜਿਨ੍ਹਾਂ ਦੀ ਇੱਕ ਇੱਕ ਪੇਂਟਿੰਗ ਕਿੰਨੇ ਕਿੰਨੇ ਲੱਖ ਯੂਰੋ ਦੀ ਵਿਕਦੀ ਹੈ, ਯੂਰੋ, ਜਿਹਦਾ ਕਿ ਇੱਕ ਦਾ ਰੇਟ ਹੀ ਸ਼ਾਇਦ 90-95 ਰੁਪਏ ਹੋਏਗਾ ਅੱਜ ਦੀ ਡੇਟ 'ਚ। ਕਿੰਨੇ ਲੱਖ। ਕੁਆਲਿਟੀ ਨੂੰ ਵਧਾਓ, ਆਪਣੇ ਗੁਣਾਂ ਨੂੰ ਵਧਾਓ, ਔਰ ਇਹ ਵੱਧਦੀ ਹੈ ਮਿਹਨਤ ਤੋਂ। ਸਮਝ ਆ ਰਹੀ ਕਿ ਨਹੀਂ? ਔਰ ਮਿਹਨਤ ਦੇ ਨਾਲ ਨਾਲ ਜਦੋਂ ਹੋਵੇ ਉਹਦੀ, ਤੁਹਾਡੇ ਅੱਛੇ ਕਰਮ, ਉਹਦੀ ਰਹਿਮਤ ਹੋਵੇ, ਤਾਂ ਫਿਰ ਸਫਲਤਾ ਵੀ ਜ਼ਰੂਰ। ਤਾਂ ਹੀ ਸ਼੍ਰੀ ਕ੍ਰਿਸ਼ਨ ਕਹਿੰਦੇ ਹੈ ਕਿ मेहनत के बिना धन, साहस के बिना विजय। ਕਿ ਜਿੱਤਦਾ ਵੀ ਉਹੀ ਹੈ ਜਿਹਦੇ ਅੰਦਰ ਸਾਹਸ ਹੋਵੇ। ਡਰਪੋਕ ਬੰਦਾ, ਕਾਇਰ ਬੰਦਾ ਕਦੀ ਜੀਵਨ 'ਚ ਹਾਸਲ ਕਰ ਲੇਗਾ ਜਿੱਤ? ਹੁਣ ਕਾਇਰ ਬੰਦੇ ਨੂੰ ਤੁਸੀਂ ਕਹੋ, ਆ ਇੱਕ ਬੰਦੇ ਨਾਲ ਗੱਲ ਕਰਨੀ, ਮੇਰੇ ਤੋਂ ਡਰ ਲੱਗਦਾ, ਮੇਰੇ ਤੋਂ ਨਹੀਂ ਜਾ ਹੋਣਾ। ਉਹ ਤਾਂ ਇੱਕ ਬੰਦੇ ਦਾ ਸਾਹਮਣਾ ਨਹੀਂ ਕਰ ਸਕਦਾ, ਤਾਂ ਉਹਨਾਂ ਮੁਸ਼ਕਿਲਾਂ ਦਾ ਸਾਹਮਣਾ। ਤਾਂ ਜਿਹਦੇ ਅੰਦਰ ਸਾਹਸ ਹੋਵੇ, ਉਹ ਬੜੀਆਂ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਵੀ, ਕਹਿ ਦਿਓ, ਕਰ ਲੈਂਦਾ ਹੈ। ਉਹ ਬੜੀਆਂ ਬੜੀਆਂ ਮੁਸ਼ਕਿਲਾਂ ਦੇ ਸਾਹਮਣੇ ਖੜ ਜਾਂਦਾ, ਪਰਵਾਹ ਕੋਈ ਨਹੀਂ, ਆਵੇ ਮੁਸ਼ਕਿਲ ਦੇਖੀ ਜਾਏਗੀ। ਔਰ ਜਿਹੜੇ ਸਾਹਸ ਨਾਲ ਜਾਂਦੇ ਹੈ ਨਾ, ਸਾਹਮਣਾ ਕਰਦੇ ਹੈ, ਤਾਂ ਉਹਨਾਂ ਦਾ ਸਾਹਸ ਜਦੋਂ ਬੜਾ ਹੁੰਦਾ ਹੈ ਨਾ, ਤਾਂ ਫਿਰ ਮੁਸ਼ਕਿਲਾਂ ਵੀ ਉਹਨਾਂ ਸਾਹਮਣੇ ਛੋਟੀਆਂ।
ਹੋ ਜਾਂਦੀਆਂ ਹੈ, ਕਿਉਂਕਿ ਮੁਸ਼ਕਿਲ ਬੜੀ ਲੱਗਦੀ ਹੈ ਇੱਥੇ ਸੋਚ ਵਿੱਚ, ਪਤਾ ਨਹੀਂ ਕੀ ਹੋਣਾ ਹੈ, ਬਹੁਤ ਬੜਾ। ਔਰ ਜਦੋਂ ਬੰਦਾ ਜਾਂਦਾ, ਕਹਿੰਦਾ ਆਹੀ ਸੀ, ਅੱਛਾ, ਇਹ ਤਾਂ ਕਰਕੇ ਪਤਾ ਲੱਗਾ ਕਿ ਗੱਲ ਕੋਈ ਜ਼ਿਆਦਾ। ਇਸ ਲਈ ਫਿਰ ਕਹਾਂਗੇ, ਇਹ ਜਿਹੜਾ ਡਰ ਹੈ ਨਾ, ਇਹ ਡਰ ਬਾਹਰ ਕਿਤੇ ਨਹੀਂ ਹੈ, ਸਾਡੀ ਸੋਚ ਅੰਦਰ ਹੀ ਹੈ। ਜਿੰਨਾ ਅਸੀਂ ਸੋਚਦੇ ਹਾਂ, ਹਾਏ ਇਦਾਂ ਨਾ ਹੋ ਜਾਵੇ, ਉਦਾਂ ਨਾ ਹੋ ਜਾਵੇ। ਜਿੱਦਾਂ ਫਰਜ਼ ਕਰ ਇੱਕ ਬੰਦੇ ਨੂੰ ਪੀਂਘ ਝੂਟਣ ਤੋਂ ਡਰ ਲੱਗਦਾ ਨਾ, ਹਾਏ ਇਦਾਂ ਨਾ, ਇੱਕ ਵਾਰ ਝੂਟਾ ਦੇ ਦਿਓ ਉਹਨੂੰ, ਉਹਨੇ ਕਹਿਣਾ ਹੈ ਮੈਂ ਤਾਂ ਐਵੇਂ ਡਰੀ ਜਾਂਦਾ, ਮਜ਼ਾ ਹੀ ਬੜਾ ਆਇਆ ਸਾਨੂੰ। ਕਰਕੇ ਪਤਾ ਲੱਗਦਾ ਕਿ ਜਿਹੜੀ ਚੀਜ਼ ਨੂੰ ਮੈਂ ਸੋਚ ਸੋਚ ਕੇ ਡਰ ਰਿਹਾ ਸੀ, ਉਹ ਡਰਨ ਵਾਲੀ ਤਾਂ ਗੱਲ ਕੋਈ ਹੈ ਹੀ ਨਹੀਂ ਸੀ, ਇਹ ਤਾਂ ਮਜ਼ਾ ਬੜਾ ਆਇਆ ਮੈਨੂੰ। ਇਹ ਸੱਚੀ ਗੱਲ ਹੈ, ਯਾਦ ਰੱਖਣਾ ਹੈ, ਕਿਉਂਕਿ ਇਦਾਂ ਦੀਆਂ ਕਈ ਘਟਨਾਵਾਂ ਅਸੀਂ ਯਾਨੀ ਜੀਵਨ 'ਚ ਦੇਖੀਆਂ ਹੈ ਕਿ ਬੰਦਾ ਜਿਹੜੀ ਚੀਜ਼ ਤੋਂ ਡਰਦਾ ਨਾ, ਇੱਕ ਵਾਰ ਕਰਾ ਦਿਓ ਉਹਨੂੰ, ਬਾਅਦ 'ਚੋਂ ਆਪ ਕਹੇਗਾ ਲੈ ਮਜ਼ਾ ਬੜਾ, ਇੱਕ ਵਾਰ ਫੇਰ ਕਰੀਏ, ਇੱਕ ਵਾਰ ਫੇਰ ਕਰੀਏ। ਜਿਹਨੂੰ ਤੈਰਨਾ ਨਹੀਂ ਆਉਂਦਾ ਉਹਨੂੰ ਡਰ ਲੱਗਦਾ, ਜਿਹਨੂੰ ਤੈਰਨਾ ਆਉਂਦਾ ਬਾਰ-ਬਾਰ ਜਾਂਦਾ ਹੈ, ਮੈਨੂੰ ਲੈ ਚਲੋ ਸਮੁੰਦਰ ਕੋਲ, ਮੈਨੂੰ ਲੈ ਚਲੋ ਸਵੀਮਿੰਗ ਪੂਲ ਦੇ ਕੋਲ। ਉਹ ਫੀਸ ਦੇ ਕੇ ਵੀ ਸਮੁੰਦਰ ਵਿੱਚ ਜਾ ਕੇ ਜਾਂ ਸਵੀਮਿੰਗ ਪੂਲ ਵਿੱਚ ਜਾ ਕੇ ਤੈਰਦੇ ਹੈ, ਉਹ ਕਹਿੰਦੇ ਮਜ਼ਾ ਬੜਾ ਆਉਂਦਾ ਹੈ। ਸੋ ਫਿਰ ਕਹਾਂਗੇ, ਜੇ ਜੀਵਨ 'ਚ ਵਿਜੇ ਚਾਹੀਦੀ ਹੈ, ਚਾਹੇ ਬਿਮਾਰੀਆਂ ਤੋਂ ਜਿੱਤ ਚਾਹੀਦੀ ਹੈ, ਮੁਸ਼ਕਿਲਾਂ ਤੋਂ ਜਿੱਤ ਚਾਹੀਦੀ ਹੈ, ਤਾਂ ਡਰੋ ਨਾ, ਕਿਸੇ ਬਿਮਾਰੀ ਦਾ ਨਾ ਡਰ ਰੱਖੋ ਅੰਦਰ ਕਿ ਹਾਏ ਆਹ ਬਿਮਾਰੀ ਨਾ ਹੋ ਜਾਵੇ। ਕੀ ਡਰਨਾ, ਜਦ ਮਾਲਿਕ ਬੈਠੇ ਤਾਂ ਕੀ ਡਰਨਾ, ਹੋਏਗੀ ਤਾਂ ਹੱਲ ਵੀ ਕਰ ਦੇਵਾਂਗੇ, ਮੇਰਾ ਮਾਲਿਕ ਮੇਰੇ। ਜ਼ਿੰਦਗੀ ਆਰਾਮ ਨਾਲ ਜੀਓ, ਆਨੰਦ ਨਾਲ ਜੀਓ, ਪਹਿਲਾਂ ਹੀ ਸੋਚ ਸੋਚ ਕੇ ਡਰੀ ਨਾ ਜਾਓ। ਹੁਣ ਸਫ਼ਰ ਕਰੋ ਗੱਡੀ 'ਚ, ਇਹ ਨਾ ਸੋਚਿਓ ਕਿਤੇ ਗੱਡੀ ਖਰਾਬ ਨਾ ਹੋ ਜਾਵੇ, ਕਿਤੇ ਟਾਇਰ ਪੈਂਚਰ ਹੋਇਆ ਥੋੜੀ ਹੈ। ਹੁਣ ਤੂੰ ਸੋਚਣਾ ਹੀ ਇਹ ਹੈ, ਜੇ ਇਹੀ ਸੋਚਦਾ ਰਹੂੰਗਾ ਤਾਂ ਤੂੰ ਆਨੰਦ ਕਦੀ ਲੈ ਪਾਵਾਂਗੇ ਆਨੰਦ? ਹੁਣ ਇੱਥੇ ਬੈਠਾ ਬੰਦਾ ਟੈਂਟ ਨਾ ਡਿੱਗ ਜਾਵੇ ਕਿਤੇ, ਫਿਰ ਸਤਸੰਗ ਦਾ ਆਨੰਦ ਕੀ ਲੈ ਪਾਣਾ ਹੈ? ਉਹ ਭਾਈ ਬੈਠੇ ਆ, ਆਨੰਦ ਲਓ, ਜੇ ਪੱਲਾ ਪੁੱਲਾ ਖੁੱਲ੍ਹਾ ਦੇਖ ਲਾ, ਬੰਨ੍ਹ ਲਵਾਂਗੇ ਦੁਬਾਰਾ, ਚਿੰਤਾ ਕੀ ਕਰਨੀ? ਸੋ ਕਹਿਣ ਦਾ ਮਤਲਬ ਜੋ ਹੈ ਉਹਦਾ ਆਨੰਦ ਲਈਏ, ਐਵੇਂ ਆਉਣ ਵਾਲੇ ਕੱਲ੍ਹ ਬਾਰੇ ਸੋਚ ਕੇ ਪਹਿਲਾਂ ਹੀ ਆਪਣੀਆਂ ਖੁਸ਼ੀਆਂ ਨੂੰ। ਪਰ ਜ਼ਿਆਦਾਤਰ ਬੰਦਾ ਖੁਸ਼ੀਆਂ ਇਦਾਂ ਹੀ ਖਰਾਬ ਕਰਦਾ, ਉਹ ਕੱਲ੍ਹ ਦੀ ਫਿਕਰ ਜ਼ਿਆਦਾ ਕਰਦਾ, ਅੱਜ ਦਾ ਆਨੰਦ ਪੂਰਾ ਕਹਿ ਦਿਓ। ਇਸ ਲਈ ਆਨੰਦ ਲਓ, ਕਿਉਂਕਿ ਤੁਹਾਡੇ ਕੋਲ ਪਲ ਹੀ ਆਹ ਆ, ਕੱਲ੍ਹ ਤੱਕ ਕਿਸੇ ਦੇ ਹੱਥ 'ਚ। ਔਰ ਜੇ ਕੱਲ੍ਹ ਆਏਗਾ ਤਾਂ ਜਿਹੜਾ ਲੈ ਕੇ ਆਏਗਾ ਉਹ ਮਾਲਿਕ ਕੱਲ੍ਹ ਨੂੰ ਖੁਸ਼ੀਆਂ ਵੀ ਆਪ ਹੀ ਦੇਵੇਗਾ, ਕਿਉਂਕਿ ਸੰਭਾਲ ਵੀ ਆਪੇ ਹੀ ਕਰੇਗਾ, ਕਿਉਂਕਿ ਜਿਹਦੇ ਭਰੋਸੇ ਚੱਲ ਰਹੇ ਆ ਨਾ, ਅੱਜ ਵੀ ਉਹ ਨਾਲ ਆ ਤਾਂ ਕੱਲ੍ਹ ਵੀ ਉਹ, ਤਾਂ ਜੇ ਉਹ ਨਾਲ ਆ ਤਾਂ ਫਿਰ ਫਿਕਰ ਕਾਹਦੀ ਹੈ? ਇਸ ਲਈ ਸਾਰੀਆਂ ਫਿਕਰਾਂ ਉੱਤੇ ਛੱਡੋ, ਯਕੀਨ ਰੱਖੋ ਮੇਰਾ ਮਾਲਿਕ ਮੇਰੇ। ਪਰ ਉਹ ਨਾਲ ਉਦੋਂ ਹੋਣਾ ਜਦੋਂ ਸਾਡੇ ਕਰਮ ਅੱਛੇ ਹੋਣਗੇ। ਜਿੱਦਾਂ ਦੱਸਿਆ, ਬੁਰਾ ਕਰਨ ਵਾਲਿਆਂ ਦਾ ਕਦੀ ਪ੍ਰਮਾਤਮਾ ਸਾਥ ਨਹੀਂ ਦਿੰਦਾ। ਨਿੰਦਿਆ ਕਰਨ ਵਾਲਾ, ਚੁਗਲੀ ਕਰਨ ਵਾਲਾ, ਬੁਰਾ ਕਰਮ ਕਰਨ ਵਾਲਾ, ਉਹਦੇ ਨਾਲ ਕਦੀ ਭਗਵਾਨ ਖੜਦਾ ਨਹੀਂ ਹੈ। ਭਗਵਾਨ ਨੇ ਵੀ ਉਹਦੇ ਨਾਲ ਖੜਨਾ ਜਿਹੜਾ ਸਭ ਦੀ ਮਦਦ ਕਰਦਾ ਹੈ, ਅੱਛਾਈ ਕਰਦਾ ਹੈ, ਅੱਛੇ ਕਰਮ ਕਰਦਾ ਹੈ, ਜੋ ਨੇਕੀ ਵਾਸਤੇ, ਸਿਮਰਨ ਵਾਸਤੇ, ਸਤਸੰਗ ਵਾਸਤੇ, ਅੱਛਾਈ ਵਾਸਤੇ ਆਪਣਾ ਵਕਤ ਕੱਢਦਾ ਹੈ, ਫਿਰ ਪਰਮਾਤਮਾ ਆਪ ਉਹਦੇ ਨਾਲ ਖੜਦਾ ਹੈ। ਇਸ ਲਈ ਯਾਦ ਰੱਖਣਾ ਇਹ ਚੀਜ਼ ਨੂੰ। ਅਸੀਂ ਫਿਰ ਕਵਾਂਗੇ ਕਿ मेहनत के बिना धन, साहस के बिना विजय, ज्ञान के बिना मुक्ति और दान के बिना यश कभी प्राप्त।
ਸ਼੍ਰੀ ਕ੍ਰਿਸ਼ਨ ਕਹਿੰਦੇ, ਜੇ ਮੁਕਤੀ ਚਾਹੀਦੀ ਹੈ ਤਾਂ ਯਾਦ ਰੱਖ, ਗਿਆਨ ਤੋਂ ਬਿਨਾ ਮੁਕਤੀ। ਕਿਉਂਕਿ ਕਿਸੇ ਵੀ ਹੁਣ ਬੰਦੇ ਦੇ ਹੱਥ ਬੱਝੇ ਹੋਣ ਨਾ, ਜਾਂ ਕੋਈ ਕਿਸੇ ਚੀਜ਼ ਦੀ ਗੁੰਝਲ ਹੋਵੇ, ਤਾਂ ਕਹਿੰਦੇ ਜਦੋਂ ਗਿਆਨ ਹੋ ਜਾਂਦਾ, ਗੁੰਝਲ ਪਈ ਕਿੱਦਾਂ ਹੈ, ਉਹ ਗਿਆਨ ਸਮਝ ਆਉਣ ਦੇ ਨਾਲ ਜਦੋਂ ਬੰਦਾ ਖੋਲ ਦਿੰਦਾ ਤਾਂ ਮੁਕਤੀ ਵੀ। ਜਵਾਬ ਦੇ ਦਿਓ। ਹੁਣ ਤੁਸੀਂ ਕਹਿੰਦੇ ਆ ਤਾਲਾ ਲੱਗਾ ਹੋਇਆ ਹੈ, ਨੰਬਰਿੰਗ ਤਾਲਾ ਹੈ, ਨੰਬਰਾਂ ਦਾ ਤਾਲਾ ਹੁੰਦਾ ਨਾ, ਜਾਂ ਮੋਬਾਈਲ ਦੇ ਉੱਪਰ ਪਾਸਵਰਡ ਲੱਗਾ ਹੋਇਆ ਹੈ। ਹੁਣ ਜਿਹਨੂੰ ਪਤਾ ਨਹੀਂ ਹੈ, ਗਿਆਨ ਨਹੀਂ ਹੈ, ਨੌਲੇਜ ਨਹੀਂ ਹੈ ਖੋਲਣ ਦੀ, ਉਹਦੇ ਵਾਸਤੇ ਔਖਾ ਹੈ। ਤਾਂ ਜਿਹਨੂੰ ਨੌਲੇਜ ਹੈ, ਉਹਨਾਂ ਫਟਾਫਟ ਨੰਬਰ ਮਿਲਾਣੇ ਔਰ ਖੋਲ ਦੇਣਾ। ਯਾਨੀ ਗਿਆਨ ਨਾਲ ਹੀ ਮੁਕਤੀ, ਦਰਵਾਜ਼ੇ ਖੁੱਲ ਗਏ। ਸਮਝ ਨਾ? ਹੁਣ ਇੱਕ ਬੰਦਾ ਸੋਚਦਾ ਹੈ ਕਮਰੇ 'ਚ ਸੱਪ ਹੈ, ਹਾਲਾਂਕਿ ਹੈ ਨਹੀਂ। ਹੁਣ ਸੋਚ ਰਿਹਾ ਹੈ, ਉਹ ਭਰਮ ਹੈ, ਦੁਖੀ ਹੋਈ ਜਾਏਗਾ। ਇੱਕ ਜਾ ਕੇ ਅੰਦਰ ਦੇਖ ਹੀ ਲਏਗਾ, ਗਿਆਨ ਹੋ ਗਿਆ ਹੈ ਨਹੀਂ, ਤਾਂ ਫਿਰ ਸਾਰੇ ਭਰਮ ਵੀ। ਸੋ ਅਸੀਂ ਆਪਣੇ ਜੀਵਨ ਦੇ ਕਈ ਭਰਮਾਂ, ਵਹਿਮਾਂ, ਭੁਲੇਖਿਆਂ ਚੋਂ ਨਿਕਲ ਸਕਦੇ ਹਾਂ ਗਿਆਨ ਦੇ ਕਰਕੇ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਕਈ ਵਾਰ ਦੇਖਿਆ ਹੈ ਕਿ ਬੰਦੇ ਨਾ ਕਈਆਂ ਚੱਕਰਾਂ 'ਚ ਹੀ ਫਸੇ ਰਹਿੰਦੇ ਹੈ। ਅੱਜ 8:45 ਵਜੇ ਆਹ ਨਹੀਂ ਕਰਨਾ, ਪੌਣੇ ਵਜੇ ਆਹ ਨਹੀਂ ਕਰਨਾ, ਪੌਣਾ 'ਚ ਆਹ ਨਹੀਂ ਕਰਨਾ, ਆਹ ਫਲਾਣੇ 'ਚ ਇੱਦਾਂ ਨਹੀਂ ਕਰਨਾ, ਆਹ ਉੱਦਾਂ ਨਹੀਂ ਕਰਨਾ। ਇਹਦਾ ਮਤਲਬ ਹਾਲੇ ਵੀ ਤੂੰ ਚੱਕਰਾਂ 'ਚ ਹੀ ਪਿਆ ਹੋਇਆ ਹੈ। ਉਹ ਜਿਹਨਾਂ ਨੂੰ ਗਿਆਨ ਹੋ ਗਿਆ, ਉਹਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ ਕੋਈ ਅਸਰ। ਪਰਮਾਤਮਾ ਨੇ, ਜਰਾ ਗੌਰ ਕਰੋ, ਵਕਤ ਬਣਾਇਆ ਹੈ, ਯਾਨੀ ਸਮੇਂ ਬਣਾਇਆ ਹੈ। ਇਹ ਘੜੀ ਤਾਂ ਬੰਦੇ ਨੇ ਬਣਾਈ ਹੈ ਨਾ, ਸਮਝਦੇ ਹੋ ਕਿ ਨਹੀਂ? ਤਾਂ ਫਿਰ ਬੰਦਾ ਘੜੀਆਂ ਹੀ ਦੇਖਦਾ ਰਹਿੰਦਾ ਹੈ। ਹੁਣ ਫਰਜ਼ ਕਰੋ ਇਹ ਬੰਦਾ ਕਹਿੰਦਾ ਇੱਥੇ ਇੰਨੇ ਵੱਜੇ, ਤਾਂ ਇਸ ਵੇਲੇ ਅਮਰੀਕਾ 'ਚ ਕਿੰਨੇ ਵੱਜੇ ਹੋਣੇ ਆ, ਇਸ ਵੇਲੇ ਕੋਈ ਕੰਟਰੀ ਹੋਣੀ, ਉੱਥੇ ਕਿੰਨੇ ਵੱਜੇ ਹੋਣੇ ਆ, ਹਰੇਕ ਟਾਈਮ। ਸਮਝਦੇ ਹੋ ਕਿ ਨਹੀਂ? ਇਹਦਾ ਮਤਲਬ ਕੀ ਹੈ ਕਿ ਇਹ ਘੜੀਆਂ ਤੇ ਕੀ ਚੱਲ ਰਿਹਾ ਹੈ ਉਹ ਨਾ ਦੇਖੋ, ਇਹ ਦੇਖੋ ਮੇਰੇ ਨਾਲ ਕੌਣ ਚੱਲ ਰਿਹਾ, ਮੇਰਾ ਮਾਲਿਕ ਮੇਰੇ ਨਾਲ ਚੱਲ ਰਿਹਾ, ਵਿਸ਼ਵਾਸ ਦੇ ਨਾਲ ਮੈਂ ਚੱਲ ਰਿਹਾ ਹਾਂ, ਤਾਂ ਫਿਰ ਸਾਰਾ ਵਕਤ ਮੇਰੇ ਵਾਸਤੇ। ਇਹਨੂੰ ਕਹਿੰਦੇ ਆਪਣੇ ਗਿਆਨ ਨੂੰ ਵਧਾਉਣਾ ਔਰ ਵਹਿਮਾਂ ਭਰਮਾਂ ਦੇ ਬੰਧਨਾਂ ਤੋਂ, ਕਹਿ ਦਿਓ, ਮੁਕਤ ਹੋ ਜਾਣਾ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਥੋੜਾ ਜਿਹਾ ਨੌਲੇਜ ਵਧਾਓ, ਗਿਆਨ ਵਧਾਓ ਆਪਣਾ। ਔਰ ਇੱਥੇ ਹੁਣ ਜਾਂਦੇ ਜਾਂਦੇ ਇਹ ਵੀ ਕਵਾਂਗੇ ਕਿ ਆਹ ਜਿਹੜਾ ਆਹ ਦੀਵਾਲੀ ਆਉਣ ਵਾਲੀ ਹੈ ਨਾ, ਤੇ ਐਵੇਂ ਜ਼ਿਆਦਾ ਵਹਿਮਾਂ ਭਰਮਾਂ 'ਚ ਨਹੀਂ ਪੈਣਾ। ਕਈ ਕਹਿੰਦੇ ਉਹ ਚੁਰਾਹੇ 'ਚ ਇਦਾਂ ਕੀਤਾ, ਚੁਰਾਹੇ 'ਚ ਉਦਾਂ ਕੀਤਾ। ਅਸੀਂ ਤਾਂ ਦੇਖਿਆ ਕਿ ਵਿਚਾਰਕ ਦੇ ਨਾਲ ਸਲਾਹ ਚੱਲ ਰਹੀ ਸੀ, ਤਾਂ ਬੜਾ ਉਹ ਹੋਇਆ ਕਿ ਬੜੇ ਮਾਲਕਾਂ ਦੇ ਸਮੇਂ ਨਾ ਕਿਸੇ ਨੇ ਸਵਾਲ ਕੀਤਾ, ਮਾਲਕੋ, ਆਹ ਚੀਜ਼ ਕਿੱਦਾਂ ਵੀ ਆਹ ਕੋਈ ਚੁਰਾਹੇ ਵਿੱਚ ਦੀਵਾ ਬਾਲ ਦਿੰਦਾ ਹੈ ਔਰ ਉਹਦੇ ਲਾਗੇ ਚੂੜੀਆਂ, ਸੰਧੂਰ, ਬਿੰਦੀਆਂ, ਪੱਤਾ ਰੱਖ ਦਿੰਦਾ ਹੈ, ਇਹ ਕਿਉਂ? ਜਾਂ ਕੋਈ ਦੇਖਿਆ ਖਿਡੌਣੇ ਜਿਹੇ ਰੱਖ ਦਿੰਦਾ ਹੈ, ਇਹ ਕਿਉਂ? ਕੋਈ ਸ਼ਰਾਬ ਦੀ ਬੋਤਲ, ਇਦਾਂ ਵੀ ਕਈ ਬਹੁਤ ਕੁਝ ਹੁੰਦਾ ਹੈ। ਉਸ ਲਈ ਮਾਲਕਾਂ ਨੇ ਫਿਰ ਉਹ ਦੱਸਿਆ। ਉਸ ਸਮੇਂ ਕੁਦਰਤੀ ਅਸੀਂ ਵੀ ਖੇਡਦੇ ਖੇਡਦੇ ਮਾਲਕਾਂ ਕੋਲ ਆ ਗਏ ਜਦੋਂ ਇਹ ਸਵਾਲ ਪੁੱਛਿਆ ਜਾ ਰਿਹਾ ਸੀ। ਤਾਂ ਮਾਲਕਾਂ ਨੇ ਕਿਹਾ, ਭਾਈ, ਉਹ ਪਹਿਲਾ ਸਮਾਂ ਹੁੰਦਾ ਸੀ, ਪਿੰਡਾਂ 'ਚ ਵੈਦ ਘੱਟ ਹੁੰਦੇ ਸੀ।
ਪਹਿਲਾਂ ਸਮਾਂ ਹੁੰਦਾ ਸੀ ਪਿੰਡਾਂ 'ਚ, ਅੱਜ ਕੱਲ੍ਹ ਤਾਂ ਜਗ੍ਹਾ ਜਗ੍ਹਾ ਡਾਕਟਰ ਹੈ, ਕਿਤੇ ਵੀ ਮਿਲ ਜਾਣਗੇ ਵੀ ਆਹ ਪਿੰਡ, ਜਿੱਦਾਂ ਬੰਦਾ ਕਹਿੰਦਾ ਗਗਰੇਟ ਵੀ ਡਾਕਟਰ ਹੈ, ਊਨੇ ਵੀ ਹੈ, ਜਿੱਥੇ ਮਰਜ਼ੀ ਜਾ ਕੇ ਦਿਖਾ ਲਓ, ਚੈੱਕਅਪ ਕਰਾ ਲਓ। ਪਰ ਪਹਿਲਾਂ ਇਦਾਂ ਨਹੀਂ ਹੁੰਦਾ ਸੀ। ਪਹਿਲਾਂ ਛੋਟੇ ਛੋਟੇ ਪਿੰਡ ਹੁੰਦੇ ਸੀ, ਲੋਕ ਵਸੇ ਹੁੰਦੇ ਸੀ, ਤਾਂ ਵੈਦ ਕੋਈ ਵਿਰਲਾ ਹੁੰਦਾ ਸੀ ਔਰ ਫਿਰ ਵੈਦ ਨੂੰ ਘਰ ਜਾਣਾ ਪੈਂਦਾ ਹੁੰਦਾ ਸੀ। ਹੁਣ ਉਸ ਵੇਲੇ ਨਾ ਫੋਨ ਹੁੰਦੇ ਸੀ, ਨਾ ਚਿੱਠੀ ਹੁੰਦੀ ਸੀ। ਅੱਜ ਕੱਲ੍ਹ ਤਾਂ ਬੰਦੇ ਨੂੰ ਕੋਈ ਤਕਲੀਫ ਆਈ, ਬੰਦਾ, ਡਾਕਟਰ ਸਾਹਿਬ ਕਿੱਥੇ ਆ, ਕਲੀਨਿਕ 'ਚ ਹੀ ਆ, ਆ ਮਰੀਜ਼ ਬੜਾ ਬਿਮਾਰ ਆ, ਆ ਗਏ। ਤਾਂ ਹੁਣ ਜਰਾ ਸੋਚੋ, ਜੇ ਫੋਨ ਨਾ ਹੋਵੇ, ਚਿੱਠੀ ਵੀ ਨਾ ਹੋਵੇ, ਫਿਰ ਡਾਕਟਰ ਨੂੰ ਕਿੱਦਾਂ ਪਤਾ ਲੱਗੇ ਪਿੰਡ 'ਚ ਬੰਦਾ ਬਿਮਾਰ ਹੈ? ਸਮਝਦੇ ਹੋ ਕਿ ਨਹੀਂ? ਫਿਰ ਕੀ ਹੁੰਦਾ ਸੀ, ਉਹ ਚੁਰਾਹਿਆਂ ਦੇ ਵਿੱਚ ਨਾ ਇੱਕ ਸੰਕੇਤ ਹੁੰਦਾ ਸੀ। ਵੈਦ ਪਤਾ ਕਿ ਇਹ 10 ਪਿੰਡਾਂ ਨੂੰ ਇੱਕ ਵੈਦ ਲੱਗਦਾ ਹੈ, ਤਾਂ ਵੈਦ ਨੇ ਇੱਕ ਸੰਕੇਤ ਦੇ ਦੇਣਾ ਕਿ ਭਾਈ, ਪਿੰਡਾਂ ਦੇ ਸਰਪੰਚਾਂ ਨੂੰ ਇਕੱਠੇ ਕਰਕੇ ਕਹਿ ਦੇਣਾ ਕਿ ਭਾਈ ਇਦਾਂ ਕਰਿਓ, ਅਗਰ ਕੋਈ ਪਿੰਡ ਵਿੱਚ ਜਨਾਨੀ ਬਿਮਾਰ ਹੈ ਤਾਂ ਚੁਰਾਹੇ ਵਿੱਚ ਸੰਧੂਰ, ਬਿੰਦੀ ਜਾਂ ਉਹ ਸਮਾਨ ਰੱਖ ਦੇਣਾ, ਤਾਂ ਕਿ ਆਂਦਾ ਜਾਂਦਾ ਚੁਰਾਹੇ ਚੋਂ ਕੋਈ ਨਾ ਕੋਈ ਰਾਹਗੀਰ ਲੰਘਦਾ ਹੀ ਹੈ। ਅਗਰ ਉਹ ਪਿੰਡ ਦੇ ਚੁਰਾਹੇ 'ਚ ਸੰਧੂਰ ਪਿਆ ਹੋਵੇ, ਬਿੰਦੀ ਪਈ ਹੋਵੇ, ਸੁਰਖੀ ਪਈ ਹੋਵੇ, ਯਾਨੀ ਇਦਾਂ ਦਾ ਕੋਈ ਚੀਜ਼ ਪਈ ਹੋਵੇ, ਤਾਂ ਮੈਨੂੰ ਖਬਰ ਮਿਲ ਜਾਏਗੀ ਕਿ ਇਸ ਪਿੰਡ ਵਿੱਚ ਕੋਈ ਔਰਤ ਬਿਮਾਰ ਹੈ, ਤਾਂ ਮੈਂ ਉਹ ਸਮਾਨ ਲੈ ਕੇ, ਦਵਾਈ ਲੈ ਕੇ ਤੁਹਾਡੇ ਕੋਲ ਆ ਜਾਊਂਗਾ, ਕਿਉਂਕਿ ਉਸ ਵੇਲੇ ਫੋਨ ਵੀ ਹੈ ਨਹੀਂ, ਚਿੱਠੀਆਂ ਵੀ ਹੈ ਨਹੀਂ ਸੀ। ਔਰ ਅਗਰ ਕੋਈ ਬੱਚਾ ਬਿਮਾਰ ਹੈ ਤਾਂ ਥੋੜੇ ਖਿਡੌਣੇ ਰੱਖ ਦਿਓ ਚੁਰਾਹੇ ਵਿੱਚ, ਕੋਈ ਚੀਜ਼ ਰੱਖ ਦਿਓ, ਤਾਂ ਕਿ ਲੰਘਣ ਵਾਲਾ ਮੇਰੇ ਤੱਕ ਕਿਤੇ ਨਾ ਕਿਤੇ ਸੰਦੇਸ਼ ਪਹੁੰਚ ਜਾਏਗਾ ਕਿ ਫਲਾਣੇ ਪਿੰਡ ਦੇ ਚੁਰਾਹੇ 'ਚ ਆਹ ਖਿਡੌਣੇ ਰੱਖੇ ਹੋਏ, ਇਹਦਾ ਮਤਲਬ ਇੱਥੇ ਕੋਈ ਬੱਚਾ ਬਿਮਾਰ ਹੈ, ਤਾਂ ਮੈਂ ਆਪਣੀ ਝੋਲੀ 'ਚ ਬੱਚਿਆਂ ਦੀ ਦਵਾਈ ਲੈ ਕੇ, ਕਿਉਂਕਿ ਹਰੇਕ ਦੀ ਦਵਾਈ ਮਰਜ਼, ਇਸ ਲਈ ਮੈਂ ਆ ਜਾਊਂ ਔਰ ਦੇਖ ਜਾਊਂ। ਔਰ ਜੇ ਕੋਈ ਬੰਦਾ ਬਿਮਾਰ ਹੈ ਤਾਂ ਉਸ ਹਿਸਾਬ ਨਾਲ ਭਾਈ ਸ਼ਰਾਬ ਰੱਖ ਦਿਓ, ਕੁਝ ਰੱਖ ਦਿਓ, ਕਿਉਂਕਿ ਬੰਦਾ ਤਾਂ ਸ਼ਰਾਬ ਤੇ ਪਛਾਣਿਆ ਜਾਂਦਾ ਹੈ। ਯਾਨੀ ਇਹ ਸੰਕੇਤ ਦੇਣ ਵਾਸਤੇ ਹੁੰਦਾ ਸੀਗਾ ਕਿ ਡਾਕਟਰ ਵੈਦ ਤੱਕ ਖਬਰ, ਤਾਂ ਵੈਦ ਉਦਾਂ ਹੀ ਦਵਾਈ ਲੈ ਕੇ ਪਿੰਡ 'ਚ ਆ ਕੇ ਇਹਦਾ ਇਲਾਜ ਕਰ ਦੇਵੇ। ਪਰ ਲੋਕਾਂ ਨੇ ਬਣਾਤਾ ਪਤਾ ਕੀ, ਉਹ ਲੈ ਵੀ ਉੱਥੇ ਜਨਾਨੀ ਬਿਮਾਰ ਸੀ, ਬਿੰਦੀ ਸੁਰਖੀ ਰੱਖੀ। ਹੁਣ ਇਹ ਤਾਂ ਦੇਖਿਆ ਨਹੀਂ ਵੈਦ ਆਇਆ ਠੀਕ ਕਰਕੇ ਗਿਆ, ਪਰ ਉਹ ਠੀਕ ਹੋ ਗਈ। ਵੈਦ ਵਾਲੀ ਗੱਲ ਪਿੱਛੇ ਹੋ ਗਈ, ਸੁਰਖੀ ਬਿੰਦੀ ਰੱਖਣ ਨਾਲ ਜਨਾਨੀ ਠੀਕ ਹੋ ਗਈ, ਉਹ ਰੱਖ ਦਿਓ ਤੁਸੀਂ ਵੀ। ਸੁਰਖੀਆਂ ਬਿੰਦੀਆਂ ਰੱਖੀ ਜਾਓ, ਬੰਦਾ ਮਰਦਾ ਮਰੀ ਜਾਵੇ, ਵੈਦ ਨੇ ਪਹੁੰਚਣਾ ਹੀ ਨਹੀਂ। ਸਮਝਦੇ ਹੋ ਕਿ ਨਹੀਂ? ਹੁਣ ਪਹਿਲਾਂ ਇਹ ਸੰਕੇਤ ਹੁੰਦੇ ਸੀ, ਜਿੱਦਾਂ ਬੰਦਾ ਕਹਿੰਦਾ ਨਾ, ਉਹ ਪਹਿਲੇ ਸਮੇਂ 'ਚ ਹੁੰਦਾ ਸੀ ਕਿ ਜੇ ਕਿਸੇ ਘਰ 'ਚ ਕੋਈ ਲੋੜ ਹੈ ਤਾਂ ਉਹ ਕਹਿੰਦੇ ਆਹ ਝੰਡਾ ਜਾਂ ਆਹ ਕੱਪੜਾ ਘਰ ਦੇ ਬਾਹਰ ਲਟਕਾ ਦਿਓ। ਸਮਝਦੇ ਹੋ ਕਿ ਨਹੀਂ? ਤਾਂ ਵੈਦ ਆ ਜਾਊ। ਔਰ ਉਸ ਵੇਲੇ ਕੱਪੜੇ ਘੱਟ ਹੁੰਦੇ ਸੀ, ਇਸ ਲਈ ਤੋੜੀਆਂ ਹੁੰਦੀਆਂ ਸੀ। ਤਾਂ ਅੱਜ ਕੱਲ੍ਹ ਕਾਲਾ ਮੂੰਹ ਕਰਕੇ ਤੋੜੀਆਂ ਉੱਧਰ ਰੱਖੀਆਂ ਹੁੰਦੀਆਂ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਜ਼ਰਾ ਸਮਝਣਾ। ਉਹ ਸੰਕੇਤ ਹੁੰਦੇ ਸੀ ਪਹਿਲਾਂ ਇਹ ਚੀਜ਼ਾਂ, ਤਾਂ ਕਿ ਵੈਦ ਨੂੰ ਪੂਰੇ ਪਿੰਡ 'ਚ ਲੱਭਣ ਨਾਲੋਂ ਨਾ ਜਿੱਥੇ ਤੋੜੀ ਹੋਣੀ ਉੱਥੇ ਚਲ ਜਾਣਾ, ਬਈ ਉਹ ਤੋੜੀ ਹੈ, ਇਹਦਾ ਮਤਲਬ ਮੈਨੂੰ ਪਿੰਡ ਲੱਭਣ ਦੀ ਲੋੜ ਨਹੀਂ, ਘਰ ਲੱਭਣ ਦੀ ਲੋੜ ਨਹੀਂ, ਇਹਦੇ ਘਰ 'ਚ ਹੀ ਬੰਦਾ ਬਿਮਾਰ ਹੈ, ਸਿੱਧਾ ਜਾ ਕੇ ਉੱਥੇ ਹੱਲ।
ਇਹ ਸੰਕੇਤ ਹੁੰਦੇ ਸੀ ਪਹਿਲਾਂ ਬਜ਼ੁਰਗਾਂ ਨੇ। ਪਰ ਬੰਦੇ ਨੇ ਕੀ ਕੀਤਾ? ਬੰਦੇ ਨੇ ਉਹ ਜੋ ਪਿੱਛੇ ਸੰਕੇਤ ਸੀ ਉਹ ਛੱਡ ਦਿੱਤੇ, ਤਾਂ ਉਹ ਚੀਜ਼ਾਂ ਨੂੰ ਟੂਣੇ ਵਿੱਚ ਜੋੜ ਦਿੱਤਾ, ਉਹ ਚੀਜ਼ਾਂ ਨੂੰ ਫਲਾਣੇ 'ਚ ਜੋੜ ਦਿੱਤਾ ਕਿ ਲੈ ਵੀ ਫਲਾਣੇ ਨਾਲ ਨਾ ਕੰਮ ਬੰਨਿਆ ਹੋਇਆ ਹੈ, ਫਲਾਣੇ ਦਾ ਪੈਰਾਂ ਦੀ ਮਿੱਟੀ ਚੱਕੀ ਹੋਈ ਹੈ, ਫਲਾਣੇ ਨੂੰ ਮਸਾਣੀ ਖਿਲਾਈ ਹੋਈ ਹੈ। ਇਹ ਅੱਗੇ ਫੇਰ ਕੁਝ ਸਿਆਣੇ ਸਮਝਦਾਰ ਇਦਾਂ ਦੇ ਪੈਦਾ ਹੋ ਗਏ ਜਿਹਨਾਂ ਨੇ ਭਰਮਾਂ 'ਚ ਪਾਉਣਾ ਸ਼ੁਰੂ। ਪਰ ਸੰਕੇਤ ਜਿਹੜਾ ਨਾ, ਸੰਕੇਤ ਸਮਝੋ ਕਿ ਬਜ਼ੁਰਗਾਂ ਨੇ ਪਹਿਲੇ ਸਮੇਂ 'ਚ ਆਪਣੇ ਫਾਇਦੇ ਵਾਸਤੇ ਕੋਈ ਚੀਜ਼ਾਂ ਬਣਾਈਆਂ ਸੀ। ਪਰ ਅੱਜ ਜਿੱਦਾਂ ਕਹਿੰਦੇ ਇੱਕ ਪੰਡਤ ਜੀ ਬਹਿ ਕੇ ਜਦੋਂ ਪੂਜਾ ਕਰਦੇ ਹੁੰਦੇ ਮੂਰਤੀ ਦੀ, ਤਾਂ ਉਹਨਾਂ ਦੀ ਬਿੱਲੀ ਇੱਕ ਬੜੀ ਪਰੇਸ਼ਾਨ ਕਰਦੀ ਹੁੰਦੀ। ਉਹਨਾਂ ਨੇ ਬਿੱਲੀ ਨੂੰ ਕੋਲ ਬੰਨ੍ਹ ਲੈਣਾ ਕਿ ਪਰੇਸ਼ਾਨ ਨਾ ਕਰੇ, ਕਦੀ ਆਹ ਡੋਲ ਦਿੱਤਾ, ਕਦੀ ਉਹ ਡੋਲ ਦਿੱਤਾ, ਕਦੀ ਬੈਠਣਾ ਉਹਦੀ ਗੋਦ 'ਚ ਚੜ੍ਹ ਜਾਣਾ, ਉਹਨਾਂ ਨੇ ਬਿੱਲੀ ਕੋਲ ਬੰਨ੍ਹ ਲੈਣੀ। ਹੁਣ ਜਦੋਂ ਸ਼ੁਰੂ ਕੀਤਾ ਬਿੱਲੀ ਬੰਨ੍ਹਣੀ, ਤਾਂ ਉਦੋਂ ਕਿਸੇ ਨੂੰ ਬਹੁਤਾ ਪਤਾ ਨਹੀਂ ਸੀ ਵੀ ਕੋਈ ਦੋ ਚਾਰ ਸੇਵਕ ਆ ਗਏ, ਉਹਨਾਂ ਦੇਖਣਾ ਪੰਡਤ ਜੀ ਜਦੋਂ ਵੀ ਕਰਦੇ ਬਿੱਲੀ ਬੰਨ੍ਹ ਲੈਂਦੇ ਕੋਲ, ਇਹਦਾ ਮਤਲਬ ਪੂਜਾ ਵਾਸਤੇ ਬਿੱਲੀ ਦਾ ਬੰਨ੍ਹਣਾ। ਬਸ ਉਦੋਂ ਤੋਂ ਬਿੱਲੀ ਬੰਨ੍ਹਣੀ ਸ਼ੁਰੂ ਕਰ ਦਿੱਤੀ। ਹੁਣ ਜਿੱਥੇ ਵੀ ਪਿੰਡ 'ਚ ਪੂਜਾ ਹੋਣੀ, ਪਰ ਬਿੱਲੀ ਬੰਨੋ ਤਾਂ ਪੂਜਾ ਸਫਲ ਹੋਣੀ ਹੈ, ਕਿਉਂਕਿ ਸਾਡੇ ਗੁਰੂ ਜੀ ਬਿੱਲੀ ਬੰਨ੍ਹਦੇ ਹੁੰਦੇ ਸੀ। ਉਹ ਗੁਰੂ ਜੀ ਬਿੱਲੀ ਇਸ ਲਈ ਨਹੀਂ ਬੰਨ੍ਹਦੇ ਸੀ ਕਿ ਬਿੱਲੀ ਜ਼ਰੂਰੀ ਹੈ, ਉਹ ਗੁਰੂ ਜੀ ਬਿੱਲੀ ਇਸ ਲਈ ਬੰਨ੍ਹਦੇ ਸੀ ਕਿ ਬਿੱਲੀ ਪਰੇਸ਼ਾਨ ਕਰਦੀ ਸੀ। ਬੰਦੇ ਨੇ ਸਮਝਣਾ ਨਹੀਂ ਹੈ, ਬਸ ਦੇਖ ਲੈਣਾ ਉਹ ਇਦਾਂ ਕਰਦਾ ਸੀ ਤਾਂ ਅਸੀਂ ਵੀ ਉਦਾਂ ਕਰਨੀ ਹੈ। ਅੱਜ ਤੁਸੀਂ ਜਾਂਦੇ ਜਾਂਦੇ ਨਾ ਰੋਡ ਤੇ, ਚਾਰ ਕੁ ਬੀਬੀਆਂ ਜਾਂ ਚਾਰ ਕੁ ਬੰਦੇ ਐਂ ਦੇਖਣ ਲੱਗ ਪਏ ਹੋ। ਦੇਖੋ ਜਿਹੜਾ ਵੀ ਆਏਗਾ ਮੋਟਰਸਾਈਕਲ ਰੋਕ ਕੇ, ਕੀ ਹੈ ਇੱਧਰ? ਤਾਂ ਪਤਾ ਕੀ ਕਿਹਾ ਜਦੋਂ ਉਹ ਕੀ ਦੇਖਦੇ ਆ, ਭਾਈ ਸਾਨੂੰ ਤਾਂ 15 ਮਿੰਟ ਹੋ ਗਏ ਦਿਸਿਆ, ਤੂੰ ਦੇਖ ਲੈ। ਇਹਨੂੰ ਕਹਿੰਦੇ ਐ ਇੱਕ ਨੂੰ ਕਰਦੇ ਆ ਦੇਖ ਕੇ ਸੱਚਾਈ ਨਹੀਂ ਸਮਝਣੀ। ਪਰ ਅਸੀਂ ਕਹਾਂਗੇ ਤੁਸੀਂ ਸਮਝੋ, ਅਜੇ ਸਤਸੰਗ 'ਚ ਬੈਠੇ ਹੋ, ਸੱਚਾਈ ਸਮਝੋ। ਇਹਨਾਂ ਭਰਮਾਂ ਭੁਲੇਖਿਆਂ ਚੋਂ ਦੂਰ ਹੋਵੋ, ਕਿਉਂਕਿ ज्ञान के बिना मुक्ति नहीं और दान के बिना कभी यश प्राप्त। ਜੇ ਚਾਹੁੰਦੇ ਹੋ ਦੁਨੀਆ 'ਚ ਤੁਹਾਡੀ ਜੈ ਜੈਕਾਰ ਹੋਵੇ ਤਾਂ ਕਿਤੇ ਦਾਨ ਕਰੋ। ਜਿੰਨੀ ਭਲਾਈ ਦਾ ਕੰਮ ਕਰੋਗੇ, ਭੁੱਖਿਆਂ ਨੂੰ ਖਾਣਾ ਖਿਲਾਓ, ਕਿਤੇ ਰੱਬ ਦੇ ਰਸਤੇ ਦਾਨ ਪੁੰਨ ਕਰੋ, ਤਾਂ ਤੁਹਾਡੀ ਕੀਰਤੀ, ਤੁਹਾਡਾ ਜਸ਼ ਵਧਣਾ ਸ਼ੁਰੂ ਹੋ ਜਾਣਾ ਹੈ।